ਹਰ ਜਗ੍ਹਾ ਪੰਜਾਬ ਮੈਡਲ ਲੈ ਲੈ ਕੇ ਆਉਣ ਡਿਆ ਤੇ ਤੁਸੀਂ ਸਾਡੇ ਪੰਜਾਬ ਨੂੰ ਕੀ ਕਹਿੰਦੇ ਤੇ ਉੱਥੇ ਜੀ ਨਸ਼ਾ ਕਰਦੇ, ਹੁੱਲੜਬਾਜ਼ੀਆਂ ਕਰਦੇ, ਕੁੜੀਆਂ ਛੇੜਦੇ। ਤੁਸੀਂ ਮੈਨੂੰ ਦੱਸੋ ਵੀ ਪੰਜਾਬ ਦੇ ਲੋਕ ਜਾਂ ਪੰਜਾਬੀ ਜਾਂ ਸਿੱਖ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਉਂਦੇ ਆ, ਰੱਖਿਆ ਕਰਦੇ ਕਿ ਜਾਂ ਇਹਨਾਂ ਨੂੰ ਛੇੜਦੇ ਆ? ਤੇ ਇੰਨੀਆਂ ਕੁੜੀਆਂ ਇਹਨਾਂ ਦੀਆਂ ਸੜਕਾਂ ਤੇ ਤੁਰੀਆਂ ਫਿਰਦੀਆਂ ਵੀ ਜਿਹੜੇ ਉਹ ਜਾ ਕੇ ਪੰਜਾਬੀ ਘੇਰਦੇ ਉਹਨਾਂ ਨੂੰ। ਉਹ ਤੁਸੀਂ 2 ਦਿਨ ਨਹੀਂ ਇਹਨਾਂ ਨੂੰ ਬਰਦਾਸ਼ਤ ਕਰ ਸਕਦੇ? 2 ਦਿਨ ਆਉਂਦੇ ਆਪਣੇ ਗੁਰੂ ਘਰਾਂ ਦੇ ਦਰਸ਼ਨ ਕਰਨ।
ਤਾਂ ਕਹਿੰਦੇ ਮੋਟਰਸਾਈਕਲਾਂ ਦੀ 50-50 ਰੁਪਏ ਦੀ ਪਰਚੀ ਜਿਹੜੀ ਕੱਟੀ।
100-100 ਰੁਪਈਆ ਬਾਬਾ ਵਡਭਾਗ ਸਿੰਘ ਦੇ ਚਲ ਜਾਓ, ਆਲਾ ਦੁਆਲਾ ਐਂ ਬਣਾ ਦਿੰਦੇ ਆ। ਉਹ ਪਹਿਲਾਂ ਅੱਜ ਤੁਸੀਂ ਵੇਖ ਲਿਓ ਮੇਲਿਆਂ ਦੇ ਵਿੱਚ ਉੱਥੇ ਜਾ ਕੇ ਬੈਰੀਕੇਡਿੰਗ ਕਰ ਦਿੰਦੇ, ਲਿਆਓ ਇੰਨੇ ਪੈਸੇ, ਲਿਆਓ ਉੱਥੇ ਇੰਨੇ ਪੈਸੇ। ਉਹ ਯਾਰ ਤੁਸੀਂ ਸ਼ਰਮ ਹੀ ਲਾ ਲਈ, ਤੁਹਾਨੂੰ ਡਰ ਹੀ ਨਹੀਂ ਕੋਈ ਹੈਗਾ ਵੀ ਉਹ ਇੱਕ ਬੰਨੇ ਤੁਸੀਂ ਕਹਿੰਦੇ ਦੇਵ ਭੂਮੀ ਹੈ ਤੇ ਬੈਠੇ ਉੱਥੇ ਸਾਰੇ ਤੁਸੀਂ ਜਲਾਦ ਜੇ, ਤੁਸੀਂ ਤੇ ਰਾਖਸ਼ਾਂ ਨੂੰ ਵੀ ਭੈੜੇ ਜੇ ਜਿਹੜੇ ਉੱਥੇ ਆਹ ਕੰਮ ਕਰਦੇ ਜੇ। ਜਿਹਨੇ ਝੰਡਾ ਲਾਇਆ ਨਾ, ਇਹ ਝੰਡੇ ਜਿਹੜੇ ਇਦਾਂ ਨਹੀਂ ਮਿਲੇ। ਜੇ ਤੂੰ ਝੰਡਾ ਸਾਂਭ ਹੀ ਨਹੀਂ ਸਕਦਾ ਤੇ ਫਿਰ ਤੂੰ ਝੰਡਾ ਲਾ ਕੇ ਕਿਉਂ ਗਿਆ ਉੱਥੇ? ਜਾਂ ਤੇ ਮਾਰਦਾ ਜੁੱਤੀਆਂ ਉੱਥੇ ਬੰਨ੍ਹਦਾ ਝੰਡੇ ਦੇ ਨਾਲ ਉਹਨੂੰ, ਤੇ ਇੱਥੇ ਆਉਂਦਾ ਤੈਨੂੰ ਸ਼ਾਨ ਦੇ ਨਾਲ ਲੋਕੀ ਕਹਿੰਦੇ। ਇੱਕ ਨਿੱਕੀ ਜਿਹੀ ਗੱਲ ਨੇ ਵਿਵਾਦ ਪੈਦਾ ਕਰਤਾ। ਇੱਕ ਬੇਵਕੂਫ ਬੰਦਾ ਜਿਹੜਾ ਝੰਡਾ ਲਾਹੁਣ ਡਿਆ ਤੇ ਜਿਹੜਾ ਬੰਦਾ ਲਾ ਕੇ ਗਿਆ ਝੰਡੇ ਕਰਕੇ ਸਿਰ ਲੱਥ ਜਾਂਦੇ ਆ।
ਸੰਤ ਭਿੰਡਰਾਂ ਵਾਲਿਆਂ ਨੂੰ ਉਹ ਸੰਤ ਨਹੀਂ ਕਹਿੰਦੇ, ਕਹਿੰਦੇ ਇਹਨਾਂ ਨੂੰ ਇਹ ਮਤਲਬ ਕਿਉਂ ਝੰਡਾ ਲਗਾ ਕੇ ਤੁਸੀਂ ਕਹਿੰਦੇ ਨਿਸ਼ਾਨ ਸਾਹਿਬ ਲਾ ਕੇ ਆਓ, ਤੁਸੀਂ ਕੋਈ ਹੋਰ ਸਿੱਖੀ ਦਾ ਲਾ ਕੇ ਆਓ, ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾਓ, ਕੁਛ ਕਿਸੇ ਦੀ ਤੁਹਾਨੂੰ ਕੋਈ ਇਤਰਾਜ਼ ਨਹੀਂ।
ਸਾਡੇ ਤੇ
ਸੰਤ ਭਿੰਡਰਾਂ ਵਾਲਿਆਂ ਦੇ ਨਾਲ ਇਤਰਾਜ਼ ਕਿਉਂ ਉਹਨਾਂ ਨੂੰ?
ਮੈਂ ਵੇਖਿਆ ਕੁਝ ਬੰਦੇ ਸਾਡੇ ਵੀ ਗਲਤ ਆ ਜਿਹੜੇ ਐਵੇਂ ਫੜ ਫੜ ਸਟਿੱਕਰ ਲਾਈ ਜਾਂਦੇ, ਉੱਥੇ ਰੌਲਾ ਪਾਈ ਜਾਂਦੇ ਦੋ ਦੋ ਚਾਰ ਚਾਰ। ਉਹ ਯਾਰ ਜਦੋਂ ਤੁਹਾਡੀ ਕੌਮ ਦੀ ਗੱਲ ਆਉਂਦੀ ਉਦੋਂ ਤੁਸੀਂ ਕਿਤੇ ਖਲੋਂਦੇ ਨਹੀਂ। ਜਿੱਦਣ ਜਥੇਦਾਰ ਅਕਾਲ ਤਖਤ ਤੇ ਤਿੰਨ ਬਦਲਦੇ ਉਦੋਂ ਕਿੱਥੇ ਸੁੱਤੇ ਹੋ ਤੁਸੀਂ? ਉੱਥੇ ਗੱਲ ਹੀ ਮਿੰਟ ਚ ਹਰ ਲਾਲ ਕਰਤਾ, ਲਾਲਾ ਲਾਲਾ ਕਰਤੀ, ਸਾਡਾ ਜਲੂਸ ਕੱਢਣ ਤੇ ਤੁਰ ਪੈਂਦੇ ਤੁਸੀਂ। ਜਾਣਾ ਕਿਉਂ ਨਹੀਂ ਹੈ? ਦੇਸ਼ ਸਾਡਾ ਵਾ, ਇਹ ਦੇਸ਼ ਲਈ ਕੁਰਬਾਨੀਆਂ ਸਾਡੀਆਂ, ਤੁਹਾਡੀ ਕੀ ਦੇਣ ਆ ਦੱਸੋ ਮੈਨੂੰ? ਤੁਸੀਂ ਤੇ ਚਾਪਲੂਸੀਆਂ ਕਰਕੇ ਐਮਐਲਏ ਬਣੇ ਜੇ, ਚਮਚਾਗਿਰੀਆਂ ਕਰਕੇ ਤੇ ਧਰਮ ਦੇ ਨਾਂ ਤੇ ਰਾਜਨੀਤੀਆਂ ਕਰਕੇ ਐਮਐਲਏ ਬਣ ਕੇ ਤੇ ਉੱਥੋਂ ਤੱਕ ਪਹੁੰਚੇ ਜੇ। ਸਾਡੇ ਲੋਕਾਂ ਨੇ ਸਿਰ ਦਿੱਤੇ ਇਸ ਦੇਸ਼ ਲਈ ਤੇ ਸਾਨੂੰ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਲੋੜ ਹੈ ਵੀ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ ਵਿਕਰਮ ਗਿੱਲ। ਇੰਨੇ ਦਿਨੀ ਹਿਮਾਚਲ ਤੇ ਪੰਜਾਬ ਨੂੰ ਲੈ ਕੇ ਜਿਹੜਾ ਸੋਸ਼ਲ ਮੀਡੀਆ ਤੇ ਚਰਚਾ ਚੱਲੀ ਹੋਈ ਹੈ ਤੇ ਸੰਤ ਭਿੰਡਰਾਂ ਵਾਲਿਆਂ ਦਾ ਜਿਹੜਾ ਲੱਗਾ ਹੋਇਆ ਸੀਗਾ ਝੰਡਾ, ਉਹ ਉਤਾਰ ਦਿੱਤਾ ਜਾਂਦਾ ਹਿਮਾਚਲ ਦੇ ਕੁਝ ਲੋਕਾਂ ਵੱਲੋਂ, ਕੁਝ ਗੁੰਡਿਆਂ ਵੱਲੋਂ ਕਹਿ ਸਕਦੇ ਹਾਂ। ਤਾਂ ਇਸੇ ਦਿਨ ਲੈ ਕੇ ਆਪਾਂ ਚਰਚਾ ਕਰਾਂਗੇ। ਸੋਨੂ ਜੰਡਿਆਲਾ ਜਿਹੜੇ ਨੇ ਸਮਾਜ ਸੇਵੀ ਨੇ, ਆਪਾਂ ਪੁੱਛ ਲੈਂਦੇ ਹਾਂ ਕਿ ਕਿੱਦਾਂ ਦੇਖਦੇ ਹੋ ਇਸ ਕਾਰਵਾਈ ਨੂੰ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ, ਇਹ ਤੇ ਆਏ ਦਿਨ ਜਿਹੜੇ ਸ਼ਰਾਰਤੀ ਲੋਕ ਆ ਉਹ ਕਰਦੇ ਰਹਿੰਦੇ ਆ। ਹੁਣ ਅਗਾੜੀ ਗਰਮੀਆਂ ਸ਼ੁਰੂ ਹੋ ਜਾਣੀਆਂ ਤੇ ਸਾਡੇ ਲੋਕਾਂ ਨੇ ਜਾਣਾ ਜਦੋਂ ਹਿਮਾਚਲ ਨੂੰ, ਨਾਲੇ ਤੇ ਉੱਥੇ ਉਹਨਾਂ ਨੂੰ ਰੁਜ਼ਗਾਰ ਪੈਦਾ ਕਰਕੇ ਦੇਣਾ ਤੇ ਨਾਲੇ ਕੁੱਟ ਖਾ ਕੇ ਆਉਣੀ। ਵੀਡੀਓ ਇਹ ਹਰ ਸਾਲ ਆਉਂਦੀਆਂ ਵਾ। ਹੁਣ ਆਹ ਮੇਲਾ ਅਨੰਦਪੁਰ ਸਾਹਿਬ ਦਾ ਵਾ ਤੇ ਜਾ ਉਧਰ ਨੂੰ ਬੜੇ ਸਾਡੇ ਵੀਰ ਜਿਹੜੇ ਆ ਉਹ ਕਿਤੇ ਨਾ ਕਿਤੇ ਜੇ ਜਾਂਦੇ ਗੁਰੂ ਘਰਾਂ ਦੇ ਘਰ ਮੱਥਾ ਟੇਕਣ ਤੇ ਉਹ ਕੁਛ ਸ਼ਰਾਰਤੀ ਬੰਦੇ ਹੁੰਦੇ ਆ। ਉਹ ਪਤਾ ਲੱਗ ਗਿਆ ਵੀ RSS ਦਾ ਏਜੰਟ ਸੀਗਾ ਜਿਹੜਾ ਜੋ ਕਰਤੂਤਾਂ ਘੋਲਣ ਡਿਆ, ਜੋ ਮਗਰੋਂ ਹੁਕਮ ਆਉਂਦੇ ਉਹ ਕਰ ਦਿੰਦੇ ਫਿਰ। ਪਰ ਕਿਤੇ ਨਾ ਕਿਤੇ ਅੱਜ ਐਸੇ ਹਾਲਾਤ ਪੈਦਾ ਕਰਤੇ ਆ ਵੀ ਦੋ ਸਟੇਟਾਂ ਨੂੰ ਆਹਮੋ ਸਾਹਮਣੇ ਕੁਛ ਉਹ ਦੋ ਤਿੰਨ ਬੰਦੇ ਹੀ, ਇਹੋ ਜਿਹੇ ਨਹੀਂ ਹਾਲਾਤ ਬਣਨੇ ਚਾਹੀਦੇ।
ਸੋਨੂ ਜੀ, ਤੁਸੀਂ ਕਿਹਾ ਕਿ ਉਹ ਅਨੰਦਪੁਰ ਸਾਹਿਬ ਜਾ ਰਹੇ ਸੀਗੇ ਉਹ ਲੋਕ ਤੇ ਉੱਥੋਂ ਸਿੱਧਾ ਉਧਰ ਨੂੰ ਰੁਖ ਕਰ ਲਿਆ। ਕੀ ਸਿੱਖਾਂ ਨੂੰ ਹਿਮਾਚਲ ਪ੍ਰਦੇਸ਼ ਜਾਣਾ ਨਹੀਂ ਚਾਹੀਦਾ ਕਿ ਨਹੀਂ ਜਾ ਸਕਦੇ? ਕਿਉਂਕਿ ਉੱਥੇ ਸਾਡੇ ਗੁਰਦੁਆਰਾ ਸਾਹਿਬ ਨੇ, ਅਸੀਂ ਤਾਂ ਉੱਥੇ ਜਾਵਾਂਗੇ, ਜ਼ਰੂਰ ਜਾਵਾਂਗੇ, ਕਿਉਂ ਨਹੀਂ ਜਾਵਾਂਗੇ?
ਦੇਖੋ, ਜਿਨ੍ਹਾਂ ਦੇ ਪੁਰਖਿਆਂ ਦੀ ਜਾਇਦਾਦ ਹੋਵੇ ਉਹਦੇ ਵਾਰਸ ਅੱਗੇ ਜਾਂਦੇ ਹੁੰਦੇ ਆ। ਸਭ ਤੋਂ ਪਹਿਲਾਂ ਤੇ ਵੱਡੇ ਪੰਜਾਬ ਚੋਂ ਨਿਕਲਿਆ ਹਿਮਾਚਲ। ਦੂਜੀ ਗੱਲ ਕੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਹਿਮਾਚਲ ਵੀ ਵਿੱਚ ਹੀ ਸੀਗਾ ਤੇ ਉਹਦੇ ਵਾਰਸ ਆ, ਉਹਨਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਵੇਖਣ ਜਾਣਾ ਕਿ ਨਹੀਂ ਜਾਣਾ ਵੀ ਦੇਖ ਰੇਖ ਸਹੀ ਹੋ ਰਹੀ ਕਿ ਨਹੀਂ। ਔਰ ਦੂਜੀ ਗੱਲ, ਬਹੁਤ ਸਾਰੇ ਪੰਜਾਬ ਦੇ ਨੌਜਵਾਨ ਆ ਜਿਹੜੇ ਉਹ ਪੰਜਾਬ ਉੱਥੇ ਹਿਮਾਚਲ ਚ ਵਿਆਹੇ ਆ, ਉਹਨਾਂ ਵਿੱਚੋਂ ਮੈਂ ਵੀ ਉੱਥੇ ਵਿਆਹਿਆ ਵਾਂ। ਔਰ ਜੇ ਤੁਸੀਂ ਗੱਲ ਕਰੋ ਵੀ ਮੰਡੀ ਵਾਲੀ ਸਾਈਡ, ਕੁੱਲੂ ਮਨਾਲੀ ਵਾਲੀ ਤੇ ਜਿਹੜੀ ਕਾਂਗੜੇ ਤੱਕ ਦਾ ਵਾ, ਇੱਥੇ ਦਾ ਬਹੁਤ ਫਰਕ ਆ। ਇੱਧਰ ਦੇ ਲੋਕ ਜਿਹੜੇ ਆ ਉਹ ਤੁਹਾਨੂੰ ਸਮਝਦੇ ਆ, ਤੁਹਾਡੇ ਨਾਲ ਪਿਆਰ ਕਰਦੇ। ਉੱਧਰ ਦੇ ਲੋਕ ਜਿਹੜੇ ਆ ਉੱਥੇ ਥੋੜਾ ਜਿਹਾ ਕੱਟੜਵਾਦੀ, ਕੱਟੜ ਬੈਲਟ ਸ਼ੁਰੂ ਹੋ ਜਾਂਦੀ ਕਦੀ ਤੇ ਉੱਥੋਂ ਦੇ ਲੀਡਰ ਵੀ ਕੋਈ ਸ਼ਦਾਈ ਹੈਗੇ ਆ, ਉਹਨਾਂ ਨੂੰ ਵੀ ਅਕਲ ਬਹੁਤ ਘੱਟ ਆ। ਉਹ ਜਿਹੜੇ ਬੰਦੇ ਚੁਣੇ ਨੁਮਾਇੰਦੇ ਬੇਵਕੂਫੀਆਂ ਕਰ ਰਹੇ, ਜਿਹੜੇ ਕਹਿ ਰਹੇ ਕਿ ਪੰਜਾਬ ਚੋਂ ਨਸ਼ਾ ਆ ਰਿਹਾ, ਕੀ ਤੁਹਾਡੀ ਉੱਥੇ ਜਿਹੜੀ ਪੁਲਿਸ ਹੈ ਫਿਰ ਉਹ ਕੋਈ ਕੰਮ ਨਹੀਂ ਕਰਦੀ? ਫਿਰ ਜਿਹੜੀਆਂ ਉੱਥੇ ਤੁਹਾਡੇ ਏਜੰਸੀਆਂ ਕੋਈ ਕੰਮ ਨਹੀਂ ਕਰਦੀਆਂ? ਫਿਰ ਤੁਹਾਡੀ ਸਰਕਾਰ ਦਾ ਉੱਥੇ ਕੀ ਕੰਮ ਹੈ? ਤੁਸੀਂ ਕਿਤੇ ਨਾ ਕਿਤੇ ਪੰਜਾਬ ਨੂੰ ਟਾਰਗੇਟ ਕਰਦੇ ਕਿਉਂ ਜੇ? ਪੰਜਾਬ ਸੂਰਬੀਰ ਯੋਧਿਆਂ ਦੀ ਧਰਤੀ ਆ। ਪੰਜਾਬ ਦੀਆਂ ਕਬੱਡੀ ਦੀਆਂ ਗਰਾਊਂਡਾਂ ਵੇਖੋ ਹਾਂ ਜਾ ਕੇ, ਕਿਹੜੇ ਕਿਹੜੇ ਸੂਰਬੀਰ ਯੋਧੇ ਆ, ਤੁਹਾਡੇ ਕਿਉਂ ਨਹੀਂ ਹੈਗੇ? ਉਹ ਐਡੇ ਐਡੇ ਜਿਹੜੇ ਉੱਥੇ ਪਹਿਲਵਾਨ ਆ ਜਾਂ ਕਬੱਡੀ ਦੇ ਖਿਡਾਰੀ ਆ, ਹਰ ਜਗ੍ਹਾ ਪੰਜਾਬ ਮੈਡਲ ਲੈ ਲੈ ਕੇ ਆਉਣ ਡਿਆ, ਤੇ ਤੁਸੀਂ ਸਾਡੇ ਪੰਜਾਬ ਨੂੰ ਕੀ ਕਹਿੰਦੇ? ਤੇ ਉੱਥੇ ਜੀ ਨਸ਼ਾ ਕਰਦੇ, ਹੁੱਲੜਬਾਜ਼ੀਆਂ ਕਰਦੇ, ਕੁੜੀਆਂ ਛੇੜਦੇ। ਤੁਸੀਂ ਮੈਨੂੰ ਦੱਸੋ ਵੀ ਪੰਜਾਬ ਦੇ ਲੋਕ ਜਾਂ ਪੰਜਾਬੀ ਜਾਂ ਸਿੱਖ ਧੀਆਂ ਭੈਣਾਂ ਦੀ ਇੱਜ਼ਤਾਂ ਬਚਾਉਂਦੇ ਆ, ਰੱਖਿਆ ਕਰਦੇ ਕਿ ਜਾਂ ਇਹਨਾਂ ਨੂੰ ਛੇੜਦੇ ਆ? ਤੇ ਇੰਨੀਆਂ ਕੁੜੀਆਂ ਇਹਨਾਂ ਦੀਆਂ ਸੜਕਾਂ ਤੇ ਤੁਰੀਆਂ ਫਿਰਦੀਆਂ ਵੀ ਜਿਹੜੇ ਉਹ ਜਾ ਕੇ ਪੰਜਾਬੀ ਘੇਰਦੇ ਉਹਨਾਂ ਨੂੰ। ਉਹ ਤੁਸੀਂ 2 ਦਿਨ ਨਹੀਂ ਇਹਨਾਂ ਨੂੰ ਬਰਦਾਸ਼ਤ ਕਰ ਸਕਦੇ? 2 ਦਿਨ ਆਉਂਦੇ ਆਪਣੇ ਗੁਰੂ ਘਰਾਂ ਦੇ ਦਰਸ਼ਨ ਕਰਨ। ਤੁਸੀਂ ਪੰਜਾਬ ਦੇ ਵਿੱਚ ਕਿੰਨੇ ਕਿੰਨੇ ਝੰਡੇ ਲਾ ਕੇ ਲੋਕੀ ਆਉਂਦੇ ਮੱਥਾ ਟੇਕਣ, ਕਦੀ ਕਿਸੇ ਨੇ ਨਹੀਂ ਕੱਕਿਆ। ਅਕਸਰ ਵੀਡੀਓ ਵੇਖ ਲਿਓ, ਲੋਕੀ ਕੋਈ ਕਿਸੇ ਨੂੰ ਪਾਣੀ ਪਿਆਉਣ ਡਿਆ ਹੁੰਦਾ, ਕੋਈ ਰੋਟੀ ਖਵਾਉਣ ਡਿਆ ਹੁੰਦਾ, ਕੋਈ ਪੈਸਿਆਂ ਦੀ ਮਦਦ ਕਰ ਦਿੰਦਾ, ਕੋਈ ਲੀੜੇ ਕੱਪੜਿਆਂ ਦੀ ਮਦਦ ਕਰ ਦਿੰਦਾ। ਇਹਨਾਂ ਕਦੀ ਉੱਥੇ ਪਾਣੀ ਦਾ ਘੁੱਟ ਨਹੀਂ ਕਿਸੇ ਨੂੰ ਪਿਆਇਆ ਤੇ ਲਾ ਕੇ ਬੈਰੀਕੇਡ ਜੇ 1 ਕਿਲੋਮੀਟਰ ਨਹੀਂ ਜਾਂਦਾ, ਥਾਂ ਥਾਂ ਤੇ ਉਹ ਡੰਡੇ ਜੇ ਸੁੱਟ ਦਿੰਦੇ ਆ ਤੇ ਟੋਲ ਟੈਕਸ ਆਪਣੇ ਕੱਟਦੇ।
ਹੁਣ ਤਾਂ ਕਹਿੰਦੇ ਮੋਟਰਸਾਈਕਲਾਂ ਦੀ ਵੀ 50-50 ਰੁਪਏ ਦੀ ਪਰਚੀ ਜਿਹੜੀ ਕੱਟੀ।
100-100 ਰੁਪਈਆ ਬਾਬਾ ਵਡਭਾਗ ਸਿੰਘ ਦੇ ਚਲ ਜਾਓ, ਆਲਾ ਦੁਆਲਾ ਐ ਬਣਾ ਦਿੰਦੇ ਆ ਉਹ। ਪਹਿਲਾਂ ਅੱਜ ਤੁਸੀਂ ਵੇਖ ਲਿਓ, ਮੇਲਿਆਂ ਦੇ ਵਿੱਚ ਉੱਥੇ ਜਾ ਕੇ ਬੈਰੀਕੇਡਿੰਗ ਕਰ ਦਿੰਦੇ, ਲਿਆਓ ਇੰਨੇ ਪੈਸੇ, ਲਿਆਓ ਉੱਥੇ ਇੰਨੇ ਪੈਸੇ। ਉਹ ਯਾਰ ਤੁਸੀਂ ਸ਼ਰਮ ਹੀ ਲਾ ਲਈ, ਤੁਹਾਨੂੰ ਡਰ ਹੀ ਨਹੀਂ ਕੋਈ ਹੈਗਾ ਵੀ ਉਹ ਇੱਕ ਬੰਨੇ ਤੁਸੀਂ ਕਹਿੰਦੇ ਦੇਵ ਭੂਮੀ ਆ ਤੇ ਬੈਠੇ ਉੱਥੇ ਸਾਰੇ ਤੁਸੀਂ ਜਲਾਦ ਜੇ, ਤੁਸੀਂ ਤੇ ਰਾਖਸ਼ਾਂ ਨਾਲੋਂ ਵੀ ਭੈੜੇ ਜੇ ਜਿਹੜੇ ਉੱਥੇ ਆ ਕੰਮ ਕਰਦੇ ਜੇ। ਮੈਂ ਸਾਰੇ ਹਿਮਾਚਲ ਦੇ ਲੋਕਾਂ ਨੂੰ ਮਾੜਾ ਨਹੀਂ ਕਹਿੰਦਾ, ਚੰਦ ਉਹ ਬੰਦੇ, ਇੱਕ ਆ ਜਿਹੜਾ ਸਫਾਈਆਂ ਦੇਣ ਡਿਆ ਕੋਈ ਹੋਟਲ ਵਾਲਾ ਉੱਥੇ, ਮੈਨੂੰ ਦੱਸੋ ਕੀ ਉਹ ਯਾਰ ਕੀ ਯਾਰ ਉਹਦਾ ਸਟੇਟਸ ਹੈਗਾ, ਉਹਦੇ ਬਾਰੇ ਗੱਲ ਕਰਨੀ ਦੱਸੋ ਮੈਂ।
Aman Sood, Aman Sood.
ਮਤਲਬ ਤੂੰ ਇਹ ਝੰਡਾ ਪਾੜਨ ਡਿਆ, ਜਿਹੜੇ ਬੰਦੇ ਨੇ ਤੇ ਝੰਡਾ ਲਾਇਆ, ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹਨੇ ਝੰਡਾ ਲਾਇਆ ਨਾ, ਇਹ ਝੰਡੇ ਜਿਹੜੇ ਇਦਾਂ ਨਹੀਂ ਮਿਲੇ। ਜੇ ਤੂੰ ਝੰਡਾ ਸਾਂਭ ਹੀ ਨਹੀਂ ਸਕਦਾ ਤੇ ਫਿਰ ਤੂੰ ਝੰਡਾ ਲਾ ਕੇ ਕਿਉਂ ਗਿਆ ਉੱਥੇ? ਜਾਂ ਤੇ ਮਾਰਦਾ ਜੁੱਤੀਆਂ ਉੱਥੇ ਬੰਨ੍ਹਦਾ ਝੰਡੇ ਦੇ ਨਾਲ ਉਹਨੂੰ, ਤੇ ਇੱਥੇ ਆਉਂਦਾ ਤੈਨੂੰ ਸ਼ਾਨ ਦੇ ਨਾਲ ਲੋਕੀ ਕਹਿੰਦੇ।
ਇੱਕ ਨਿੱਕੀ ਜਿਹੀ ਗੱਲ ਨੇ ਵਿਵਾਦ ਪੈਦਾ ਕਰਤਾ। ਇੱਕ ਉਹ ਬੇਵਕੂਫ ਬੰਦਾ ਜਿਹੜਾ ਝੰਡਾ ਲਾਹੁਣ ਡਿਆ, ਤੇ ਜਿਹੜਾ ਬੰਦਾ ਲਾ ਕੇ ਗਿਆ, ਝੰਡੇ ਕਰਕੇ ਸਿਰ ਲੱਥ ਜਾਂਦੇ ਆ। ਇਹ ਝੰਡੇ ਐਵੇਂ ਨਹੀਂ ਮਿਲੇ।
ਅੱਛਾ, ਸੰਤ ਭਿੰਡਰਾਂ ਵਾਲਿਆਂ ਨੂੰ ਉਹ ਸੰਤ ਨਹੀਂ ਕਹਿੰਦੇ, ਕਹਿੰਦੇ ਇਹਨਾਂ ਨੂੰ ਇਹ ਮਤਲਬ ਕਿਉਂ ਝੰਡਾ ਲਗਾ ਕੇ, ਤੁਸੀਂ ਕਹਿੰਦੇ ਨਿਸ਼ਾਨ ਸਾਹਿਬ ਲਾ ਕੇ ਆਓ, ਤੁਸੀਂ ਕੋਈ ਹੋਰ ਸਿੱਖੀ ਦਾ ਲਾ ਕੇ ਆਓ, ਗੁਰੂ ਨਾਨਕ ਦੇਵ ਜੀ ਦੀ ਫੋਟੋ ਲਾਓ, ਕੁਛ ਕਿਸੇ ਦੀ ਤੁਹਾਨੂੰ ਕੋਈ ਇਤਰਾਜ਼ ਨਹੀਂ।
ਯਾਰ ਉਹਨਾਂ ਕਿਉਂ ਸਾਡੇ ਤੇ
ਸੰਤ ਭਿੰਡਰਾਂ ਵਾਲੇ ਦੇ ਨਾਲ ਇਤਰਾਜ਼ ਕਿਉਂ ਉਹਨਾਂ ਨੂੰ?
ਸਾਡੇ ਗੁਰੂ ਸਾਹਿਬ ਦੇ ਤੇ ਵੈਸੇ ਅਕਾਲ ਪੁਰਖ ਦੀ ਆਰਾਧਨਾ ਕਰਨ ਲਈ ਫੋਟੋਆਂ ਨੂੰ ਮੰਨਦੇ ਨਹੀਂ ਸਿੱਖ। ਜੇ ਝੰਡਾ ਲਾ ਲਿਆ ਕਿਸੇ ਨੇ, ਉਹਦਾ ਮਨੁੱਖੀ ਅਧਿਕਾਰ ਆ। ਕਿਉਂ ਕੋਈ ਕਿਸੇ ਕ੍ਰਿਮੀਨਲ ਬੰਦੇ ਦਾ ਲਾਇਆ ਵਾ? ਦੱਸੋ ਕਿੱਥੇ ਲਿਖਿਆ ਵਾ ਵੀ ਝੰਡਾ ਨਹੀਂ ਤੁਸੀਂ ਲਾ ਸਕਦੇ? ਝੰਡਾ ਲਾਓ ਤੁਸੀਂ, ਉਹਨੇ ਆਪਣੀ ਚੀਜ਼ ਤੇ ਲਾਇਆ ਝੰਡਾ, ਉਹ ਉਹਦੇ ਆਪਣੀ ਬਾਈਕ ਆ, ਉਹਦੇ ਨਾਂ ਤੇ ਆ, ਉਹਦੇ ਕੋਲ ਲਾਇਸੈਂਸ ਆ, ਕਾਗਜ਼ ਆ, ਉਹਨੇ ਖਰੀਦ ਕੇ ਲਾਇਆ ਵਾ, ਉਹਦੀ ਇੱਛਾ ਵਾ, ਕਿਸੇ ਨਾਲ ਪਿਆਰ ਕਰਦਾ। ਤੁਸੀਂ ਕਿਸੇ ਨੂੰ ਆਪਣਾ ਹੀਰੋ ਮੰਨ ਸਕਦੇ, ਕਿਸੇ ਨੂੰ ਆਪਣਾ ਆਈਡਲ ਮੰਨ ਸਕਦੇ। ਅਸੀਂ ਕੌਣ ਹੁੰਦੇ ਕਿਸੇ ਤੇ ਧੱਕੇ ਨਾਲ ਥੋਪਣ ਵਾਲੇ? ਤੁਸੀਂ ਜਿਹਨੂੰ ਮਰਜ਼ੀ ਆਪਣੇ ਆਈਡਲ ਮੰਨਦੇ ਜੇ, ਅਸੀਂ ਤੁਹਾਨੂੰ ਕਹਿੰਦੇ ਇੱਕ ਉਹ ਸਾਡੇ ਨਕਲੀ ਜਿਹਾ ਨਿਹੰਗ ਇੱਥੇ, ਉਹ ਯਾਰ ਕੀ ਉਹ ਤੁਗੜ ਬੋਝ ਆ ਬੰਦਾ, ਉਹਨੂੰ ਚੁੱਕ ਕੇ ਆ Podcast ਾਂ 'ਚ ਬਹਾ ਲੈਂਦੇ ਤੇ ਮਾਰ ਮਾਰ ਜੁੱਤੀਆਂ ਦਾ ਧੂੰ ਕੱਢਿਆ ਹੋਵੇ।
ਉਹ ਕਹਿੰਦੇ ਮਾਫੀ ਮੰਗਾ ਲਈ, ਉਹ ਨਿਹੰਗ ਸਿੰਘ ਕੌਣ ਹੈਗਾ ਉਹ?
ਨਾ ਉਹ ਪੰਜਾਬੀ, ਨਾ ਉਹ ਕਿੱਥੋਂ ਦਾ, ਕੀ ਪਤਾ ਕਿੱਥੋਂ ਦੀ ਝੂਠ ਆ ਉਹ। ਲਿਆ ਕੇ ਤੇ ਉਹਨੂੰ ਬਹਾ ਲੈਂਦੇ, ਦੂਜੇ ਕੁ ਦਿਨ ਕਦੀ ਉਹ ਕੋਈ ਕੱਪੜੇ ਪਾਏ ਹੁੰਦੇ, 10-10 ਦਿਨ ਉਹ ਨਹਾਉਂਦਾ ਨਹੀਂ ਆ। ਥੋੜੀ ਜਿਹੀ ਇਹਨਾਂ ਨੂੰ ਵੀ ਚਾਹੀਦੀ ਨਾ, ਸਾਡੇ ਬੰਦਿਆਂ ਨੂੰ ਵੀ। ਤੁਸੀਂ ਯਾਰ ਤੁਹਾਨੂੰ ਬਹਾ ਕੇ ਉਹ ਜਲੀਲ ਕਰਕੇ ਜਾਂਦਾ, ਕਦੀ ਉਹ ਕਿਸੇ ਨੂੰ ਕਹਿੰਦਾ ਮੈਂ ਇਦਾਂ ਕਰ ਦੂੰ, ਮੈਂ ਉਦਾਂ ਕਰ ਦੂੰ, ਉਹ ਤੇ ਅਗਾੜੀ ਬਹਾਓ, ਫਿਰ ਇਹ ਗੱਲ ਕਵੇ।
ਉਹ ਹਿੰਦੀ ਦੇ ਵਿੱਚ ਗੱਲ ਕਰਦਾ ਹੈ, ਜਦੋਂ ਇਹ ਗੱਲ ਕਰੀਦਾ ਅਸੀਂ ਵੇਖਦੇ ਵੀਡੀਓ ਤੋਂ ਹਿੰਦੀ ਦੇ ਵਿੱਚ ਗੱਲਾਂ ਕਰਦਾ ਹੈ, ਹਿੰਦੀ ਦੇ ਵਿੱਚ ਮਾਫੀ ਵੀ ਮੰਗਾ ਦਿੰਦਾ ਝੱਟ।
ਉਹ ਛੱਡ ਓਏ, ਉਹ ਬੰਦੇ ਯਾਰ
ਹੁਣ ਉਹਦੀ ਮਾਫੀ ਐਕਸੈਪਟ ਹੋ ਰਹੀ ਹੈ ਜਿਹੜੀ ਮਾਫੀ ਕੀਤੀ ਉਹਨੇ ਮੰਗੀ?
ਕਾਹਦੀ ਮਾਫੀ? ਉਹ ਕੀ ਉਹ ਬੰਦਾ, ਉਹੋ ਜਿਹੇ ਬੰਦਿਆਂ ਤੇ ਮਾਫੀ ਮੰਗਾਉਣੀ, ਨਾ ਸਾਡਾ ਉਹਨਾਂ ਨਾਲ ਕੋਈ ਲੈਣ ਨਾ ਦੇਣ। ਉਦਾਂ ਦੇ ਉਹ ਸਾਡੇ ਭਰਾ ਜਿਹੜੇ ਮੈਂ ਵੇਖਿਆ ਕੁਝ ਬੰਦੇ ਸਾਡੇ ਵੀ ਗਲਤ ਆ, ਜਿਹੜੇ ਐਵੇਂ ਫੜ ਫੜ ਸਟਿੱਕਰ ਲਾਈ ਜਾਂਦੇ, ਉੱਥੇ ਰੌਲਾ ਪਾਈ ਜਾਂਦੇ ਦੋ ਦੋ ਚਾਰ ਚਾਰ। ਉਹ ਯਾਰ ਜਦੋਂ ਤੁਹਾਡੀ ਕੌਮ ਦੀ ਗੱਲ ਆਉਂਦੀ ਉਦੋਂ ਤੁਸੀਂ ਕਿਤੇ ਖਲੋਂਦੇ ਨਹੀਂ। ਜਿੱਦਣ ਜਥੇਦਾਰ ਅਕਾਲ ਤਖਤ ਦੇ ਤਿੰਨ ਬਦਲਤੇ, ਉਦੋਂ ਕਿੱਥੇ ਸੁੱਤੇ ਹੋ ਤੁਸੀਂ? ਉੱਥੇ ਗੱਲ ਹੋਈ ਮਿੰਟ ਚ ਹਰ ਲਾਲ ਕਰਤਾ, ਲਾਲਾ ਲਾਲਾ ਕਰਤੀ, ਸਾਡਾ ਜਲੂਸ ਕੱਢਣ ਤੇ ਤੁਰ ਪੈਂਦੇ ਤੁਸੀਂ। ਨਹੀਂ ਬਣਦੀ ਸਾਡੀ ਉਸ ਸਟੇਟ ਨਾਲ ਤੇ ਛੱਡੋ ਖਹਿੜਾ ਯਾਰ, ਉਹਨਾਂ ਨਾ ਜਾਓ। ਰੋਜ਼ਗਾਰ ਦਿੰਦੇ ਤੁਸੀਂ, ਨਾਲੇ ਉਹਨਾਂ ਕੋਲ ਬੇਇੱਜ਼ਤੀ ਕਰਾਉਂਦੇ ਉੱਥੇ ਜਾ ਕੇ। ਅੱਜ ਸਿੱਖ ਕਿੱਥੇ ਤੱਕ ਦੁਨੀਆ ਦੇ ਵਿੱਚ, ਅਸੀਂ ਰਾਜ ਕਰਨ ਵਾਲੇ ਲੋਕ ਆ।
ਪਰ ਸੋਨੂ ਜੀ, ਸਾਡੇ ਗੁਰਦੁਆਰਾ ਸਾਹਿਬ ਨੇ ਉੱਥੇ, ਸਾਡੇ ਉੱਥੇ ਧਾਰਮਿਕ ਸਥਾਨ ਨੇ, ਅਸੀਂ ਉਹਨਾਂ ਦੇ ਦਰਸ਼ਨਾਂ ਲਈ ਜਾਵਾਂਗੇ ਨਾ, ਕਿਉਂ ਨਹੀਂ ਜਾਵਾਂਗੇ?
ਬਿਲਕੁਲ ਬਿਲਕੁਲ ਜਾਵਾਂਗੇ। ਮੈਂ ਤਾਂ ਦੱਸਿਆ ਤੁਹਾਨੂੰ ਵੀ ਉਹ 2 ਦਿਨ ਵੀ ਨਹੀਂ ਸਾਨੂੰ ਬਰਦਾਸ਼ਤ ਕਰ ਸਕਦੇ। ਉਹਨਾਂ ਦਾ ਰੋਜ਼ਗਾਰ ਤੁਹਾਡੇ ਸਿਰੋਂ ਚੱਲਦਾ ਤੇ ਤੁਸੀਂ ਨਾ ਜਾਓ ਸਾਲ ਇੱਕ, ਕੀ ਗੱਲ ਵੀ ਉੱਥੇ ਮਤਲਬ ਗੁਰੂ ਸਾਹਿਬ ਤੁਹਾਨੂੰ ਕਿਤੇ ਬਾਹਰ ਨਹੀਂ ਮਿਲਣੇ? ਅਨੰਦਪੁਰ ਸਾਹਿਬ ਜਦੋਂ ਖਾਲਸੇ ਦੀ ਜਨਮ ਭੂਮੀ ਨੂੰ ਜਾਂਦੇ ਜੇ ਤੁਸੀਂ, ਕੀ ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰਕੇ ਤੁਹਾਡਾ ਮਨ ਨਹੀਂ ਭਰਦਾ ਕਿ ਤੁਸੀਂ ਅਗਾੜੀ ਨੂੰ ਤੁਰ ਪੈਂਦੇ ਜੇ ਉੱਥੇ ਪਹਾੜਾਂ ਦੇ ਵਿੱਚ? ਫਿਰ ਪਹਾੜਾਂ 'ਚ ਜਾ ਕੇ ਜਦੋਂ ਕਿਤੇ ਨਾ ਕਿਤੇ ਉਹ ਤੁਹਾਨੂੰ ਉੱਥੇ ਟਾਰਗੇਟ ਕਰਦੇ ਸਿੱਖ ਕੌਮ ਨੂੰ ਪੂਰੀ ਨੂੰ। ਤੁਹਾਡੀ ਇੱਕ ਬੇਵਕੂਫੀ ਜਿਹੜੀ ਆ ਸਾਰੀ ਕੌਮ ਨੂੰ ਟਾਰਗੇਟ ਤੇ ਲੈ ਲੈਂਦੀ ਆ। ਤੁਹਾਨੂੰ ਪਤਾ ਜਦੋਂ ਵੀ ਉਹ RSS ਦੇ ਏਜੰਟ ਬੈਠੇ ਉੱਥੇ, ਉਹ ਸਟੇਟ ਨੂੰ ਉਹ ਜਿਹੜੀ ਨੂੰ ਹਾਈਜੈਕ ਕੀਤਾ ਉਹਨਾਂ ਲੋਕਾਂ ਨੇ, ਉਹ ਲੋਕਾਂ ਨੇ ਠੇਕਾ ਲੈ ਲਿਆ, ਉਹ ਧਰਮ ਦੇ ਠੇਕੇਦਾਰ ਆ। ਉਹਨਾਂ ਬੰਦਿਆਂ ਨੇ ਸਾਨੂੰ ਬਦਨਾਮ ਕਰਨ ਦੇ ਲਈ ਕੋਈ ਨਾ ਕੋਈ ਤੁਹਾਡੇ ਵੀਕ ਪੁਆਇੰਟ ਲੱਭਣੇ, ਤੁਹਾਡੇ ਤੇ ਐਲੀਗੇਸ਼ਨ ਲਾਉਣੇ। ਉਹ ਤੁਸੀਂ ਇੰਨਾ ਤੇ ਸਮਝੋ ਯਾਰ, ਸਾਡੀ ਸਟੇਟ ਦੇ ਵਿੱਚ ਰਹਿ ਕੀ ਗਿਆ? ਸਾਡੇ ਲੋਕਾਂ ਨੂੰ ਬਦਨਾਮੀ ਤੋਂ ਇਲਾਵਾ ਕੀ ਦਿੰਦੇ? ਕੀ ਅਸੀਂ ਮਤਲਬ ਉੱਥੇ ਜਾ ਵੀ ਨਹੀਂ ਸਕਦੇ ਆਪਣੇ ਗੁਰੂ ਘਰਾਂ 'ਚ? 2 ਦਿਨ ਹਿਮਾਚਲ ਦੇ ਲੋਕ ਕੀ 2 ਦਿਨ ਨਹੀਂ ਬਰਦਾਸ਼ਤ ਕਰ ਸਕਦੇ? ਕਿਸੇ ਬੰਦੇ ਨੂੰ ਇਤਰਾਜ਼ ਨਹੀਂ ਹਿਮਾਚਲ ਦੇ ਨੂੰ, ਲੋਕ ਬਹੁਤ ਰਿਸਪੈਕਟ ਕਰਦੇ ਆ, ਪਰ ਚੰਦ ਕੁ ਦੋ ਚਾਰ ਚਵਲਾਂ ਜਿਹੜੀਆਂ ਹੁੰਦੀਆਂ ਪੰਜਾਬੀ 'ਚ ਮੈਂ ਤੁਹਾਨੂੰ ਦੱਸਾਂ, ਉਹਨਾਂ ਨੂੰ ਲਿਆ ਲਿਆ ਚੈਨਲਾਂ ਤੇ ਬਹਾਉਣ ਡਿਆ, ਉਹਨਾਂ ਨੂੰ ਹੀਰੋ ਬਣਾਉਣ ਡਿਆ ਝੂਠਾਂ ਨੂੰ, ਵੀ ਉਹਨਾਂ ਵੱਲ ਵੇਖ ਕੇ ਦੋ ਚਾਰ ਹੋਰ ਉੱਠਣ ਸਾਨੂੰ ਰੋਕਣ ਲਈ। ਕਮਾਲ ਆ ਯਾਰ।
ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਸਰਕਾਰ ਕਿਉਂ ਨਹੀਂ ਐਕਸ਼ਨ ਲੈ ਰਹੀ?
ਉਹ ਯਾਰ, ਕੋਈ ਸਰਕਾਰ ਨੇ ਐਕਸ਼ਨ ਨਹੀਂ ਲੈਣਾ। ਸਰਕਾਰ ਨੂੰ ਪਤਾ ਵੀ 2-4 ਦਿਨ ਦਾ ਰੌਲਾ ਰਾਲਾ ਪੈਣਾ, ਬਾਅਦ ਚੋਂ ਬੰਦ ਹੋਣਾ। ਸਰਕਾਰਾਂ ਕਿਤੇ ਵਿਹਲੀਆਂ ਥੋੜੀ ਵੀ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਆਉਣ। ਕਮ ਸੇ ਕਮ
ਪਰ ਗੱਲ ਤਾਂ ਵਿਧਾਨ ਸਭਾ ਦੇ ਵਿੱਚ, ਉੱਥੇ ਦੀ ਹਿਮਾਚਲ ਦੀ ਵਿਧਾਨ ਸਭਾ ਤੱਕ ਪਹੁੰਚ ਗਈ।
ਉਹ ਕਿੰਨੇ ਚੁੱਕੀ, ਉਹ ਕਿੰਨੇ ਚੁੱਕੀ ਗੱਲ ਦੱਸੋ ਮੈਨੂੰ। ਉਹ ਕਿੰਨਾ ਕੁ ਸਿਆਣਾ ਬੰਦਾ, ਸਾਬਕਾ ਸੀਐਮ, ਕਿੰਨੀ ਕੁ ਅਕਲ ਉਹਨੂੰ ਫਿਰ?
ਸਾਬਕਾ ਸੀਐਮ।
ਉਹ ਜਿਹੜਾ ਬੋਲਣ ਡਿਆ ਉੱਥੇ, ਉਹਨੇ ਜੋੜਨ ਦੀ ਗੱਲ ਕੀਤੀ ਕਿ ਤੋੜਨ ਦੀ? ਬੀਜੇਪੀ ਦਾ ਕੰਮ ਹੀ ਤੋੜਨਾ ਲੋਕਾਂ ਨੂੰ, ਉਹਨਾਂ ਨੂੰ ਜੋੜਨਾ ਨਹੀਂ ਆਉਂਦਾ। ਉਹਨੇ ਕਿਤੇ ਇੱਕ ਗੱਲ ਵੀ ਕਹੀ ਵੀ ਇਹ ਸਾਡੇ ਭਰਾ ਨੇ, ਸਾਡੇ ਬੱਚੇ ਨੇ, ਇਹ ਇੱਕ ਦੇਸ਼ ਦਾ ਹਿੱਸਾ ਵਾ ਅਸੀਂ, ਉਹ ਵੀ ਸਾਡਾ ਵਾ, ਉਹ ਕੋਈ ਬਗਾਨਾ? ਦੱਸੋ, ਦੱਸੋ ਮੈਨੂੰ, ਵੱਡੇ ਪੰਜਾਬ ਦੇ ਵਿੱਚ ਹਿਮਾਚਲ ਆਉਂਦਾ ਸੀ ਕਿ ਨਹੀਂ ਆਉਂਦਾ ਸੀ? ਜੇ ਨਹੀਂ ਆਉਂਦਾ ਤਾਂ ਫਿਰ ਗੱਲ ਕਰੋ। ਸਾਡੇ ਚੋਂ ਨਿਕਲ ਕੇ ਸਾਨੂੰ ਗੱਲਾਂ ਕਰੋ ਤਾਂ ਫਿਰ ਮਾੜੀ ਗੱਲ ਆ ਨਾ। ਅਸੀਂ ਜਾਣਾ ਕਿਉਂ ਨਹੀਂ? ਇਹ ਦੇਸ਼ ਸਾਡਾ ਵਾ, ਇਹ ਦੇਸ਼ ਲਈ ਕੁਰਬਾਨੀਆਂ ਸਾਡੀਆਂ, ਤੁਹਾਡੀ ਕੀ ਦੇਣ ਆ ਦੱਸੋ ਮੈਨੂੰ? ਤੁਸੀਂ ਤੇ ਚਾਪਲੂਸੀਆਂ ਕਰਕੇ ਐਮਐਲਏ ਬਣੇ ਜੇ, ਚਮਚਾਗਿਰੀਆਂ ਕਰਕੇ ਤੇ ਧਰਮ ਦੇ ਨਾਂ ਤੇ ਰਾਜਨੀਤੀਆਂ ਕਰਕੇ ਐਮਐਲਏ ਬਣ ਕੇ ਤੇ ਉੱਥੋਂ ਤੱਕ ਪਹੁੰਚੇ ਜੇ। ਸਾਡੇ ਲੋਕਾਂ ਨੇ ਸਿਰ ਦਿੱਤੇ ਇਸ ਦੇਸ਼ ਲਈ ਤੇ ਸਾਨੂੰ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਲੋੜ ਹੈ ਵੀ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ? ਅਸੀਂ ਹਰ ਜਗ੍ਹਾ ਜਾਵਾਂਗੇ। ਲੋਟੂਆਂ ਦੇ ਟੋਲਿਓ, ਤੁਸੀਂ ਸ਼ਰਮ ਕਰੋ, ਧਿਆਨ ਦਿਓ। ਆ ਜਿਹੜਾ ਤੁਸੀਂ ਥਾਂ ਥਾਂ ਤੇ ਬੈਰੀਕੇਡਿੰਗ ਲਾਉਂਦੇ ਜੇ, ਇਹ ਤੋਂ ਸ਼ਰਮ ਕਰੋ। ਲੋਕ ਤੁਹਾਨੂੰ ਕਹਿੰਦੇ, ਫਿਰ ਤੁਸੀਂ ਪਿੱਟਦੇ ਕਿਉਂ ਜੇ? ਦੱਸੋ ਮੈਨੂੰ, ਕਿੱਥੋਂ ਤੱਕ ਜਾਇਜ਼ ਆ? ਹੁਣ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੀ ਦੁਨੀਆ ਤੇ ਮੈਂ ਜੇ ਕਿਤੇ ਆਪਣੇ ਘਰ ਅਗਾੜੀ ਬੈਰੀਕੇਡ ਲਾ ਦਾਂ ਜਾਂ ਕਿਤੇ ਵੀ ਲਾ ਦਾਂ ਵੀ ਮੈਨੂੰ ਪਰਚੀ ਦਿਓ ਤੇ ਜਾਣਾ, ਤੇ ਫਿਰ ਕਿੱਥੋਂ ਤੱਕ ਜਾਇਜ਼ ਆ? ਇਹ ਸਹੀ ਹੈ? ਦੱਸੋ ਮੈਨੂੰ, ਮੰਨਦੇ ਇਹਨੂੰ ਗੱਲ ਨੂੰ ਸਹੀ?
ਨਹੀਂ ਨਹੀਂ, ਇਹ ਨਾ ਅੱਜ ਤਾਈਂ ਹੋਇਆ ਤੇ ਨਾ ਮੇਰੇ ਖਿਆਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ, ਕਿਉਂਕਿ ਸਿੱਖਾਂ ਦਾ ਬੜਾ ਵੱਡਾ ਯੋਗਦਾਨ ਹੈ।
ਤੁਸੀਂ
ਸਿੱਖ ਜਿਹੜੇ ਨੇ ਬੜੀ ਵੱਡੀ ਕੌਮ ਹੈ, ਉਹ 50-50 ਵਾਲੀ ਡਿੱਗਣ ਵਾਲੀ ਕੌਮ ਨਹੀਂ ਹੈਗੀ, ਇਹ ਤੁਹਾਨੂੰ ਪਤਾ ਹੈ ਸੋਨੂ ਜੀ।
ਭਾਜੀ ਸਿੱਖ
ਇਹ ਤੇ ਪਤਾ ਨਹੀਂ ਬੜੀ ਨਿਗੂਣੀ ਜਿਹੀ ਗੱਲ ਹੈ ਕਿ 50 ਰੁਪਏ ਲੈ ਲਏ, ਪੰਜ ਪੰਜ ਪਰਚੀਆਂ ਇਕੱਠੀਆਂ ਕਰਦੇ ਆ। ਇੱਕ ਸਾਡੇ ਇੱਥੇ ਮੰਗਤਾ ਮੰਗਣ ਲੱਗ ਪਏ ਨਾ ਕੋਈ, ਤੇ ਉਹਨੂੰ ਅਸੀਂ ਕਹਿੰਦੇ ਆ ਵੀ ਭਰਾਵਾ 50 ਨਾ ਮੰਗ, 100 ਲੈ ਲੈ ਸਾਡੇ ਕੋਲ।
ਭਾਜੀ ਜਿਸ ਵੇਲੇ ਕਰੋਨਾ ਦੌਰਾਨ ਨਾ ਆਫਤ ਆ ਗਈ ਸੀ ਦੇਸ਼ 'ਚ, ਉਸ ਵੇਲੇ ਸਿੱਖਾਂ ਨੇ ਆਪਣੇ ਘਰਾਂ ਵੱਲ ਨਹੀਂ ਵੇਖਿਆ, ਇਸ ਦੇਸ਼ ਲਈ ਆਪਣੇ ਆਪ ਨੂੰ ਉਡਾਤਾ ਸੀ। ਵਾਰਸ ਕਿਹਦੇ ਆ ਯਾਰ? ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਵਾਰਸ। ਇਹ ਦੇਸ਼ ਅੱਜ ਦੇਸ਼ ਨਾ ਹੁੰਦਾ ਜੇ ਗੁਰੂ ਦਸ਼ਮੇਸ਼ ਨਾ ਹੁੰਦਾ। ਉਹ ਤੁਸੀਂ ਉਹਨਾਂ ਦੇ ਵਾਰਸਾਂ ਨਾਲ ਪੰਗੇ ਲੈਣ ਡਏ ਜੇ। ਸਾਡੇ ਦਿਲ ਵੀ ਵੱਡੇ ਆ। ਸਿੱਖ ਮੀਨ ਇੱਕ ਸਿੱਖਿਆ, ਸਿੱਖਿਆ ਗ੍ਰਹਿਣ ਕਰਨ ਵਾਲੇ ਲੋਕ ਦੰਗੇ ਨਹੀਂ ਕਰਦੇ, ਕਿਸੇ ਨੂੰ ਪਰੇਸ਼ਾਨ ਨਹੀਂ ਕਰਦੇ। ਤੁਹਾਡੇ ਵਰਗੇ ਸ਼ਰਾਰਤੀ ਲੋਕ ਆਣ ਕੇ ਉਕਸਾਉਂਦੇ ਆ, ਦਸਤਾਰਾਂ ਨੂੰ ਹੱਥ ਪਾਉਂਦੇ ਆ ਤੇ ਉੱਥੇ ਆਣ ਆਣ ਕੇ ਪਰਚੀਆਂ ਕੱਟਦੇ, ਧੱਕੇ ਨਾਲ ਗੁੰਡਾਗਰਦੀ ਕਰਦੇ ਆ ਤੇ ਵੀਡੀਓ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਤੁਸੀਂ ਉੱਥੋਂ ਦੇ ਲੋਕਾਂ ਨੂੰ ਭੜਕਾਓ, ਦੋ ਕਮਿਊਨਿਟੀਆਂ ਨੂੰ ਆਹਮੋ ਸਾਹਮਣੇ ਕਰੋ, ਕਿੱਥੋਂ ਤੱਕ ਜਾਇਜ਼ ਆ? ਥੋੜੀ ਜਿਹੀ ਸ਼ਰਮ ਨੂੰ ਹੱਥ ਮਾਰੋ। ਸਟੇਟ ਦੇ ਵਿੱਚ ਕਿਸੇ 'ਚ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਪੰਜਾਬ ਦੇ ਲੋਕ ਅਮਨ ਸ਼ਾਂਤੀ ਵਾਲੇ ਲੋਕ ਆ, ਲੋੜ ਪੈਣ ਤੇ ਖਲੋਣ ਵਾਲੇ ਲੋਕ ਆ, ਤੁਹਾਡੇ ਵਰਗੇ ਥੋੜੀ। ਤੁਸੀਂ ਤੇ ਫਾਇਦਾ ਚੁੱਕਦੇ, ਜਦੋਂ ਕਿਤੇ ਆਫਤ ਆ ਜਾਂਦੀ ਆ ਤੁਸੀਂ ਖਲੋਂਦੇ ਥੋੜੀ ਜੇ। ਤੁਸੀਂ ਤੇ ਆਪਣੇ ਘਰਾਂ ਦੇ ਉਹ ਕਿਰਾਏ ਤੇ ਕਿੰਨੇ ਕਿੰਨੇ ਦੇਣ ਦੇ ਪੈਸੇ ਲੈ ਲੈਂਦੇ। ਜੇ ਕੋਈ ਫਸ ਜਾਂਦਾ ਆਫਤ ਦੇ ਵਿੱਚ ਤੇ ਤੁਸੀਂ ਉੱਥੋਂ ਅਗਲਿਆਂ ਦੇ ਮਰਿਆਂ ਦੇ ਬੋਝਾਂ 'ਚੋਂ ਪੈਸੇ ਕੱਢ ਲੈਂਦੇ। ਤੁਸੀਂ ਸਾਡੇ ਲੋਕਾਂ ਦੇ ਉਂਗਲਾਂ ਚੁੱਕੋਗੇ? 50-50, 100-100 ਰੁਪਏ ਤੁਸੀਂ 1 ਕਿਲੋਮੀਟਰ 'ਚ 10-10 ਬੈਰੀਅਰ ਲਾ ਦਿੰਦੇ ਜੇ। ਤੁਹਾਡੀ ਕਰਤੂਤਾਂ ਦਾ ਪਤਾ ਸਾਰਿਆਂ ਨੂੰ। ਇਸ ਕਰਕੇ ਤੁਸੀਂ ਨਾ ਸਾਡੇ ਮੂੰਹ ਨਾ ਖੁਲ੍ਹਾਓ।
ਇੱਜ਼ਤ ਆਪਣੀ ਆਪਣੇ ਹੱਥ ਹੁੰਦੀ ਆ, ਥੋੜ੍ਹੇ ਜਿਹੇ ਸ਼ਰਮ ਨੂੰ ਹੱਥ ਮਾਰੋ। ਜੇ ਕੋਈ ਤੁਹਾਡੇ ਆਉਂਦਾ ਤੇ ਉਹਦਾ ਸਨਮਾਨ ਕਰੋ, ਉਹਨਾਂ ਤੇ ਉਂਗਲਾਂ ਕਰਕੇ ਕਿੰਤੂ ਪਰੰਤੂ ਨਾ ਕਰੋ।
ਅੱਛਾ, ਗਾਣਾ ਆਇਆ ਸੀਗਾ ਹਾਲੇ ਤੱਕ ਤਸਵੀਰ ਡਰਾਵੇ ਸਾਡੇ ਵੈਰੀ ਨੂੰ ਸੰਤਾਂ ਦੀ, ਹੈ ਨਾ?
ਵੈਰੀ ਜੀ।
ਤੇ ਉਹ ਗਾਣਾ ਕਿਤੇ ਨਾ ਕਿਤੇ ਲੱਗ ਰਿਹਾ ਕਿ ਸੱਚ ਹੀ ਹੋ ਰਿਹਾ।
ਮੈਂ ਕਿਹਾ ਤੁਸੀਂ ਦੱਸੋ, ਬੜੇ ਬੜੇ ਜਿਹੜੇ ਨਾ ਰਾਜਨੀਤੀ ਦੇ ਲੋਕ ਜੁੜੇ ਆ ਜਿਹੜੇ, ਉਹਨਾਂ ਨੇ ਕਿਹਾ ਵਾ ਵੀ ਸੰਤ ਸੀ। ਜੇ ਤੁਸੀਂ ਸੰਤ ਮੰਨਦੇ, ਮੈਂ ਮੰਨਦਾ ਜਾਂ ਕੋਈ ਮੰਨਦਾ, ਤੁਸੀਂ ਜ਼ਬਰਦਸਤੀ ਕਿੱਦਾਂ ਕਿਸੇ ਨੂੰ ਕਹਿ ਦੋਗੇ ਵੀ ਅੱਤਵਾਦੀ ਸੀ? ਅਸੀਂ ਕਿਸੇ ਕੋਲ ਸਰਟੀਫਿਕੇਟ ਲੈਣਾ ਯਾਰ, ਜਿਹਨੂੰ ਕੋਈ ਜੋ ਮੰਨਦਾ ਮੰਨਣ ਦਿਓ, ਬਿਲਕੁਲ ਯਾਰ।
ਅਜੇ ਤਾਂ ਕੋਈ FIR ਨਹੀਂ ਹੈਗੀ, ਕੋਈ ਨਹੀਂ ਹੈ, ਕੋਈ ਰਿਕਾਰਡਡ ਨਹੀਂ ਹੈ।
ਹੋਵੇ ਵੀ ਭਾਵੇਂ ਭਾਜੀ ਕੋਈ ਝੰਡਾ ਲਾਵੇ ਰਾਮ ਦਾ, ਕੋਈ ਲਾਵੇ ਰਾਵਣ ਦਾ, ਕੋਈ ਲਾਵੇ ਖਾਲਸੇ ਦਾ, ਕੋਈ ਲਾਵੇ ਕਿਸੇ ਦਾ ਵੀ, ਜਦੋਂ ਸਾਨੂੰ ਉਹਦੇ ਨਾਲ ਲੈਣਾ ਦੇਣਾ ਹੀ ਨਹੀਂ ਕੋਈ, ਤੇ ਫਿਰ ਤੁਹਾਨੂੰ ਇਤਰਾਜ਼ ਵੀ ਕੀ ਹੋ ਸਕਦਾ?
ਹਾਂ।
ਸਿੱਖ ਕਿਸੇ ਨੂੰ ਆਪਣਾ ਆਈਡਲ ਮੰਨਣ, ਸਿੱਖ ਕਿਸੇ ਨੂੰ ਆਪਣਾ ਯੋਧਾ ਮੰਨਣ, ਸਿੱਖ ਸੰਤ ਮੰਨਣ ਨਾ ਮੰਨਣ, ਤੁਹਾਨੂੰ ਕੀ ਲੱਗੇ?
ਕਿਉਂਕਿ ਅਸੀਂ ਦੇਸ਼ ਦੇ ਇਸੇ ਦੇ ਨਾਗਰਿਕ ਹਾਂ, ਸਾਨੂੰ ਦੇਸ਼ ਦੇ ਵਿੱਚ ਜਿੰਨੇ ਵੀ ਧਰਮ ਨੇ ਉਹ ਆਪੋ ਆਪਣੇ ਧਰਮ ਦੇ ਅਨੁਸਾਰ ਹਰੇਕ ਦੀ ਆਪਣੀ ਰਿਸਪੈਕਟ ਕਰ ਸਕਦੇ ਹਾਂ।
ਮੈਂ ਉਹ ਕਹਿਣਾ ਨਾ, ਮੈਂ ਤੁਹਾਡੇ ਚੈਨਲ ਤੇ
ਬਾਹਰ ਦੇ ਦੇਸ਼ ਦਾ ਝੰਡਾ ਨਾ ਲਾਈਏ, ਇਹ ਹੋ ਸਕਦਾ ਕਿ ਅਸੀਂ ਪਾਕਿਸਤਾਨ ਦਾ ਝੰਡਾ ਲਾਇਆ ਹੋਵੇ ਤੇ ਫਿਰ ਸਾਨੂੰ ਕੋਈ ਇਤਰਾਜ਼ ਕਰ ਲਵੇ, ਫਿਰ ਤੇ ਅਸੀਂ ਮੰਨੀਏ ਵੀ ਇਤਰਾਜ਼ ਕਰ ਲਈਏ।
ਮੈਂ ਕਿਹਾ ਗਿੱਲ ਸਾਹਿਬ, ਮੈਂ ਤੁਹਾਡੇ ਚੈਨਲ ਤੇ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਵੀ ਜਿਹੜੇ ਭਰਾ ਮੇਰੇ ਉਹਦੀ ਇੰਟਰਵਿਊ ਕਰਨ ਡਿਆ, ਉਹਨੂੰ ਪਹਿਲਾਂ ਇੱਕ ਗੱਲ ਪੁੱਛੋ ਵੀ ਤੂੰ ਜਿਹੜੇ ਵਿਵਾਦ ਪਾਉਣ ਡਿਆ ਭਾਈ ਸਾਹਿਬ ਉੱਥੇ, ਤੂੰ ਕਿੰਨੇ ਕੁ ਹਿਮਾਚਲ ਦੇ ਲੋਕਾਂ ਦਾ ਦੁੱਖ ਦਰਦ ਸਮਝਿਆ? ਔਰ ਜਦੋਂ ਕੋਵਿਡ ਆਇਆ ਕਿੰਨੇ ਕੁ ਲੋਕਾਂ ਨਾਲ ਖਲੋਤਾ, ਕਿੰਨਿਆਂ ਕੁ ਦੀ ਛੱਤਾਂ ਪਵਾਈਆਂ, ਕਿੰਨਿਆਂ ਕੁ ਦਾ ਇਲਾਜ ਕਰਵਾਇਆ, ਕਿੰਨੇ ਕੁ ਤੂੰ ਰੁੱਖ ਲਾਏ, ਕਿੰਨਾ ਕੁ ਤੂੰ ਵਾਤਾਵਰਨ ਪ੍ਰੇਮੀ ਹੈ, ਸਾਰਾ ਪਤਾ ਲੋਕਾਂ ਨੂੰ। ਉਹ ਫੜ ਕੇ ਡੰਡਾ ਕੱਛਾ ਪਾ ਕੇ ਜਿਹੜੇ ਤੂੰ ਕਰਨ ਡਿਆ ਵਾ, ਉਹ RSS ਦਾ ਜੋ ਤੁਹਾਡਾ ਏਜੰਡਾ ਵਾ, ਉਹ ਚੀਜ਼ਾਂ ਜੱਗ ਜਾ ਰਿਹਾ। ਇਹ ਕਿਤੇ ਤੂੰ ਅੱਜ ਨਾ ਸਮਝੋ ਸੋਸ਼ਲ ਮੀਡੀਆ ਦਾ ਯੁੱਗ ਆ, ਨਾ ਸਿੱਖ ਕਦੀ ਡਰੇ ਤੇ ਨਾ ਇਹ ਕਿਸੇ ਨੂੰ ਡਰਾਉਂਦੇ। ਇਹ ਮਨ ਚੋਂ ਭੁਲੇਖਾ ਕੱਢ ਦੋ। ਆਏ ਦਿਨ ਤੁਸੀਂ ਆਹ ਸ਼ਰਾਰਤਾਂ ਹੀ ਜਿਹੜੀਆਂ ਕਰਦੇ, ਜੇ ਤੁਹਾਡੇ ਵਾਲੇ ਸਿੱਧੇ ਹੋ ਗਏ, ਤੁਸੀਂ ਜਿੱਦਾਂ ਉੱਥੋਂ ਆ ਜਾਂਦੇ ਸਿੱਧੇ, ਇੱਥੋਂ ਟੋਲ ਤੋਂ ਜਾਓ ਕੋਈ ਪਰਚੀ ਨਹੀਂ, ਇਹਨਾਂ ਦੇ ਜਾਂਦੇ ਇੱਥੇ ਪਰਚੀ, ਤੇ ਤੁਸੀਂ ਉਧਰੋਂ ਇੱਧਰ ਨੂੰ ਆਉਂਦੇ, ਤੇ ਜੇ ਸਾਡੇ ਵਾਲੇ ਵੀ ਸਿੱਧੇ ਹੋ ਗਏ ਤੇ ਫਿਰ ਤੁਹਾਡੇ ਕੋਲ ਸਾਂਭਣਾ ਔਖਾ ਹੋ ਜਾਣਾ। ਇਸ ਕਰਕੇ ਇਹੋ ਜਿਹਾ ਮਾਹੌਲ ਨਾ ਬਣਾਓ ਜਿਹਦੇ ਨਾਲ ਦੋ ਸਟੇਟਾਂ ਦਾ, ਕਿਉਂਕਿ ਕਰਨੀ ਸ਼ਰਾਰਤ ਤੁਸੀਂ ਆ, ਭੁਗਤਣੀ ਕਿਸੇ ਹੋਰ ਨੂੰ ਪੈਣੀ। ਸ਼ਰਾਰਤੀ ਲੋਕ ਤਾਂ ਪਹਿਲਾਂ ਬੜੇ ਐਕਟਿਵ ਆ, ਰਾਤੀ ਪਤਾ ਲੱਗਾ ਕਿਸੇ ਨੇ ਬੱਸ ਭੰਨਤੀ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਐਡਾ ਵੱਡਾ ਪੈਦਾ ਕਰ ਦਿੱਤਾ ਹੁੰਦਾ, ਉਹ ਫਿਰ ਗੱਲਾਂ ਜਦੋਂ ਮੀਡੀਆ 'ਚ ਆਉਂਦੀਆਂ ਹੋਰ ਜ਼ਿਆਦਾ ਵੱਡੀਆਂ ਹੋ ਜਾਂਦੀਆਂ। ਔਰ ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਚੈਨਲਾਂ ਤੇ ਬਹਾ ਕੇ ਪ੍ਰਮੋਸ਼ਨ ਨਾ ਕਰੋ। ਇੱਕ ਨੂੰ ਪ੍ਰਮੋਟ ਕਰੋਗੇ ਤੇ ਇਹੋ ਜਿਹੇ 10 ਫਿਰ ਹੋਰ ਉੱਗਣਗੇ, ਇਸ ਕਰਕੇ ਨਾ ਬਹਾਓ ਇਹਨਾਂ ਨੂੰ।
ਇੱਕ ਮੈਸੇਜ ਅਸੀਂ ਇੱਕ ਹੋਰ ਦੇਣਾ ਚਾਹਾਂਗੇ ਆਪਣੇ ਕੌਮ ਦੇ ਲੋਕਾਂ ਨੂੰ ਵੀ, ਆਪਣੇ ਸਿੱਖਾਂ ਨੂੰ ਵੀ, ਕਿ ਭੰਨ ਤੋੜ ਕਰਨਾ ਸਾਡਾ ਕੋਈ ਹੈ ਨਹੀਂ, ਹੱਕ ਨਹੀਂ ਹੈਗਾ।
ਬਿਲਕੁਲ ਨਹੀਂ, ਨਹੀਂ, ਨਾ, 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 ਬਿਲਕੁਲ ਨਹੀਂ ਹੈਗਾ।
ਅਸੀਂ ਆਏ ਦਾ ਸਤਿਕਾਰ ਹੀ ਕਰਾਂਗੇ, ਜੇ ਕੋਈ ਸਾਡੇ ਕੋਲ ਆਏਗਾ ਤਾਂ ਅਸੀਂ ਉਹਦਾ ਸਤਿਕਾਰ ਹੀ ਕਰਾਂਗੇ, ਕਿਉਂਕਿ ਅਸੀਂ ਇਹੋ ਜਿਹੇ ਹੁੱਲੜਬਾਜ਼ੀ ਨਹੀਂ ਕਰਾਂਗੇ।
ਇਹ ਸਭ ਤੋਂ ਵੱਡੀ ਗੱਲ ਕਿ ਜੇ ਕੋਈ ਪੰਜਾਬ ਚ ਆਉਂਦਾ ਵਾ, ਕਿਸੇ ਹਿਮਾਚਲ ਦੇ ਬੰਦੇ ਨੂੰ, ਕਿਸੇ ਸਟੇਟ ਦੇ ਬੰਦੇ ਨੂੰ ਇੱਥੇ 100 ਬੰਦਾ ਘੇਰ ਲੈਂਦਾ, ਤੇ ਐਸੇ ਚੜ੍ਹਦੀ ਕਲਾ ਵਾਲੇ ਸਿੱਖ ਆ, ਇੱਕ ਇੱਕ ਦੋ ਦੋ ਬੰਦੇ ਆਪਣੇ ਆਪ ਨੂੰ ਉਹਨਾਂ ਤੋਂ ਕੁਰਬਾਨ ਕਰ ਦਿੰਦੇ, ਉਹਨੂੰ ਆਂਚ ਤੱਕ ਨਹੀਂ ਆਉਣ ਦਿੰਦੇ।
ਉਹ ਨਹੀਂ
ਇਹ ਲੋਕ ਕੀ ਕਰਦੇ, ਉੱਥੇ ਕਦੇ ਇੱਕ ਬੰਦਾ ਦਾ ਜਾਂਦੇ, 100 100 200 200 ਬੰਦਾ ਪੈ ਜਾਂਦੇ।
ਇਕੱਠੇ।
ਜਦੋਂ ਗੱਡੀਆਂ ਭੰਨੀਆਂ ਪਿੱਛੇ ਜੇ ਇਹਨਾਂ ਨੇ, ਉਹ ਇੱਕ ਅੰਮ੍ਰਿਤਸਰ ਦਾ ਬਾਹਰੋਂ ਆਏ ਸੀ ਟੂਰਿਸਟ, ਉੱਥੇ ਫੜ ਕੇ ਨਾ ਕੁੱਟ ਸੁੱਟੇ, ਕੋਈ ਡਲਹੌਜੀ, ਕੋਈ ਮਨਸੂਰੀ, ਕੋਈ ਮਨਾਲੀ, ਕੋਈ ਕੁੱਲੂ, ਉਹ ਸਾਰੇ ਝੰਡੇ ਲਾ ਕੇ ਗਏ ਸੀ।
ਇਹ ਤੇ ਝੰਡਾ ਲਾ ਲਿਆ ਇਹਨੇ, ਤੇ ਦੂਜੇ ਜਿਹੜੇ ਝੰਡੇ ਲਾ ਕੇ ਗਏ ਸੀ ਉਹਦੇ ਵਿਚਾਰੇ ਉੱਦਾਂ ਗਏ ਉੱਥੇ ਤੇ ਉਹਨਾਂ ਨੂੰ ਢਾਹ ਲਿਆ। ਜਨਾਨੀਆਂ ਤੱਕ ਤੁਸੀਂ ਗਲ ਪੈ ਜਾਂਦੇ, ਤੁਹਾਨੂੰ ਬੇਸ਼ਰਮੋ, ਕੋਈ ਸ਼ਰਮ ਹੀ ਨਹੀਂ ਹੈਗੀ ਤੁਹਾਨੂੰ, ਕੋਈ ਚੱਜ ਦਾ ਬੰਦਾ ਟੱਕਰਿਆ ਨਹੀਂ ਹਲੇ। ਤੁਹਾਨੂੰ ਮੈਂ ਸਹੀ ਦੱਸਾਂ, ਆਪਣੇ ਘਰ 'ਚ ਕਹਿੰਦੇ ਕੁੱਤਾ ਵੀ ਸ਼ੇਰ ਹੁੰਦਾ। ਕਿਸੇ ਦਿਨ ਬਾਰਡਰ ਤੇ ਖਲੋ ਕੇ ਅਗਲੇ ਨੂੰ ਕਹੋ ਵੀ ਆਹ ਤੇਰਾ ਪੰਜਾਬ ਹੀ ਤੇ ਸਾਡਾ ਹਿਮਾਚਲ, ਦੇ ਵਿਚਕਾਰ ਖਲੋ ਕੇ ਉਹਨੂੰ ਕਹੋ ਵੀ ਇੱਥੇ ਆ, ਉੱਥੇ ਝੰਡਾ ਲਾਇਓ ਤੇ ਜਾਂ ਉੱਥੇ ਚਪੇੜ ਮਾਰਿਓ, ਜੇ ਤੁਹਾਡੀ ਬਾਂਹ ਉਹਨੇ ਫੜ ਕੇ ਲੱਭਣ ਦਿੱਤੀ, ਬਾਅਦ ਚੋਂ ਫੇਰ ਗੱਲ ਕਰਿਓ। ਇਸ ਕਰਕੇ ਕਿਸੇ ਦਾ ਇਮਤਿਹਾਨ ਨਹੀਂ ਲੈਣਾ ਚਾਹੀਦਾ।
ਅੱਛਾ, ਕਹਿੰਦੇ ਨਿਸ਼ਾਨ ਸਾਹਿਬ ਲੈ ਕੇ ਆਓ ਤੇ ਨਿਸ਼ਾਨ ਸਾਹਿਬ ਲੱਗੇ ਮੋਟਰਸਾਈਕਲਾਂ ਦੇ ਵੀ ਕਹਿੰਦੇ 7-7 ਹਜ਼ਾਰ ਰੁਪਏ ਦਾ ਚਲਾਨ ਕੱਟ ਦਿੱਤਾ, ਉਹ ਵੀ ਵੀਡੀਓ ਆ ਗਿਆ ਸਾਹਮਣੇ।
ਯਾਰ ਇਹ ਨਿਸ਼ਾਨ, ਉਹ ਪੁਲਿਸ ਬੜੀ ਬਦਤਮੀਜ਼ ਆ ਉੱਥੋਂ ਦੀ। ਉਹ ਜਦੋਂ ਨਾ ਕਰਦੇ ਆ ਨਾ ਚਲਾਨ ਚਲੂਨ ਕਰਕੇ, ਤੇ ਬਾਅਦ ਚੋਂ ਕੀ ਕਰਦੇ ਆ, ਇੱਕ ਸਾਡੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇੱਕ ਵੀਡੀਓ ਬਣਾਉਂਦੇ ਆ। ਉੱਥੇ ਉਹ ਹੱਥ ਜੋੜ ਕੇ ਕਹਿੰਦੇ, "आप हमारे मेहमान हो, आप यहाँ पे आए हो, हम आपका स्वागत करते हैं, आप सरदार भाई हो हमारे।" ਉਹ ਕਹਿੰਦੇ ਵੀ ਉਹੀ ਮਹਾਰਾਜ ਦੇ ਆ ਗੁਰਬਾਣੀ ਦੀਆਂ ਪੰਕਤੀਆਂ ਕਹਿੰਦੇ, "ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗੋਂ ਨੇ ਰਾਮ ਖਿਲੌਣਾ ਜਾਣਾ।" ਕਹਿੰਦੇ, "ਮੂੰਹ ਤੇ ਰਾਮ ਰਾਮ, ਬਗਲ ਮੇ ਛੁਰੀ।" ਉਹ ਹਿਸਾਬ ਇਹਨਾਂ ਦਾ, ਮੂੰਹ ਤੋਂ ਰਾਮ ਰਾਮ ਕਰਦੇ ਆ ਤੇ ਪਿੱਠ 'ਚ ਛੁਰਾ ਮਾਰਦੇ ਆ। ਪਹਾੜੀਆਂ ਦੀ ਆਦਤ ਪੁਰਾਣੀ ਸਾਨੂੰ ਸਾਰਿਆਂ ਨੂੰ ਪਤਾ ਹੈ, ਤੇ ਗੁਰੂ ਸਾਹਿਬ ਦੇ ਨਹੀਂ ਹੋਏ ਤੇ ਸਾਡੇ ਕਿੱਥੋਂ ਹੋਣਾ? ਇਸ ਕਰਕੇ ਸਾਡੇ ਲੋਕ ਸਿਆਣੇ ਬਣਨ, ਅਸੀਂ ਇਹਨਾਂ ਬੇਵਕੂਫਾਂ ਦੇ ਉਧਰ ਜਾਣਾ ਬੰਦ ਕਰੀਏ ਥੋੜਾ ਸਮਾਂ, ਤੇ ਆਪੇ ਅਕਲ ਆ ਜਾਣੀ ਇਹਨਾਂ ਨੂੰ ਵੀ ਤੇ ਇਹਨਾਂ ਦੀ ਸਰਕਾਰ ਨੂੰ ਵੀ ਅਕਲ ਆ ਜਾਊਗੀ ਉੱਥੇ।
ਮਤਲਬ ਸਿੱਖਾਂ ਨੂੰ ਤੁਸੀਂ ਪੰਜਾਬੀਆਂ ਨੂੰ ਖਾਸ ਕਰਕੇ ਕਹਿਣਾ ਚਾਹੁੰਦੇ ਹੋ ਕਿ ਉੱਧਰ ਜਾ ਕੇ ਉਹਨਾਂ ਨੂੰ ਰੈਵਨਿਊ ਇਕੱਠਾ ਜਿਹੜਾ ਹੁੰਦਾ ਹੈ ਉਹਦੇ ਤੋਂ ਰੋਕ ਲੱਗੇਗੀ, ਸਾਲ 2 ਸਾਲ ਨਹੀਂ ਜਾਣਗੇ ਤਾਂ ਲੋਕ ਆਪਣੇ ਆਪ ਤੰਗ ਮੰਨਣਾ ਨਹੀਂ ਨਾ, ਪਰ ਉਹਨਾਂ ਨੂੰ ਵੀ ਠੰਡੀਆਂ ਹਵਾਵਾਂ ਚਾਹੀਦੀਆਂ।
ਬਿਲਕੁਲ ਉੱਥੇ ਜਾਓ। ਸਾਡੇ ਵੀ ਨਹੀਂ ਨਾ ਮੰਨਦੇ, ਸਾਡੇ ਲੋਕ ਨਹੀਂ ਮੰਨਦੇ, ਕੀ ਕਰੀਏ ਯਾਰ, ਮੰਨਦੇ ਨਹੀਂ ਆ। ਭਾਜੀ, ਠੰਡੀਆਂ ਹਵਾਵਾਂ ਇੱਥੇ ਲਾ ਲਓ ਰੁੱਖ ਤੁਸੀਂ, ਧੜਾ ਧੜ ਰੁੱਖ ਵੱਢ ਤੇ ਇੱਥੇ ਵੀ ਸਾਰਾ ਕੁਝ ਹੈਗਾ ਵਾ ਯਾਰ। ਉਹ ਇੱਥੇ ਲੋਕੀ ਇੰਨੇ ਇੰਨੀ ਦੁਨੀਆ ਘੁੰਮਣ ਆਉਂਦੀ ਆ। ਧਾਰ ਚਲ ਜਾਓ, ਪੰਜਾਬ 'ਚ ਹੀ ਆ, ਪੰਜਾਬ ਦੇ ਹਿੱਸੇ ਵੇਖੋ ਕਿੱਡੇ ਕਿੱਡੇ ਸੋਹਣੇ, ਹੁਸ਼ਿਆਰਪੁਰ 'ਚ ਕਿੱਡੇ ਕਿੱਡੇ ਵਧੀਆ ਜੰਗਲ ਆ, ਉੱਥੇ ਚਲ ਜਾਓ। ਜ਼ਰੂਰੀ ਆ ਆਪਾਂ ਵੀ ਉੱਥੇ ਹੀ ਜਾਣਾ ਤੇ ਨਾਲੇ ਆਪਾਂ ਕੁੱਟ ਖਾਈਏ, ਨਾਲੇ ਉਹਨਾਂ ਨੂੰ ਪੈਸੇ ਦੇਈਏ? ਕੀ ਫਾਇਦਾ ਜਲੂਸ ਕਢਾਉਣ ਦਾ?
ਨਹੀਂ, ਸਾਡੇ ਵੀ ਕਈ ਇਦਾਂ ਦੇ ਹੈਗੇ ਆ ਜਿਨ੍ਹਾਂ ਨੇ ਰਾਤ ਨੂੰ ਦਾਰੂ ਪੀਣੀ ਹੁੰਦੀ, ਕਹਿੰਦੇ ਚਲੋ ਡਲਹੌਜੀ ਜਾ ਕੇ ਦਾਰੂ ਪੀਵਾਂਗੇ।
ਕੀ ਫਾਇਦਾ ਭਾਜੀ? ਇਹ ਵੇਖੋ, ਗੱਲ ਪਤਾ ਕੀ ਅੱਜ ਮੈਂ ਤੁਹਾਨੂੰ ਬੜਾ ਕੁਛ ਆ ਪੰਜਾਬ 'ਚ।
ਪੰਜਾਬ 'ਚ ਹੈ ਨਹੀਂ ਜਗ੍ਹਾ?
ਗੱਲ ਕਿਤੇ ਨਾ ਕਿਤੇ ਨਾ ਇੱਕ ਗੱਲ ਦਾ ਦੁੱਖ ਬੜਾ ਲੱਗਦਾ ਵੀ ਅੱਜ ਉਹ ਪੰਜਾਬ ਜਿਹੜਾ ਭਾਈ ਤਾਰੂ ਸਿੰਘ ਦਾ ਪੰਜਾਬ, ਜਿਹਨੇ ਬੰਦ ਬੰਦ ਕਟਾਤਾ, ਖੋਪਰੀਆਂ ਲਵਾ ਲਈਆਂ, ਚਰਖੜੀਆਂ ਤੇ ਚੜ੍ਹ ਗਏ, ਇਹਨਾਂ ਦੇ ਲਈ ਹੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹੀਦੀ ਦਿੱਤੀ ਚਾਂਦਨੀ ਚੌਂਕ 'ਚ। ਤੇ ਉਹਦੇ ਪਿਆਰਿਆਂ ਦਾ ਜਿਗਰਾ ਵੇਖੋ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੇ ਦਾ, ਮਹਾਰਾਜ ਵੱਲ ਮੁੱਖ ਰੱਖ ਕੇ ਸ਼ਹਾਦਤਾਂ ਪਾਈਆਂ। ਐਸੀ ਕੌਮ ਨੂੰ ਇਹਨਾਂ ਕੀ ਝੁਕਾਉਣਾ, ਜਿਹੜਾ ਔਰੰਗਜ਼ੇਬ ਸਵਾ ਮਣ ਜਨੇਊ ਲਾਹ ਕੇ ਕਹਿੰਦਾ ਸੀਗਾ ਮੈਂ ਰੋਟੀ ਖਾਊਂਗਾ ਇੱਕ ਟਾਈਮ ਦੀ, ਤੇ ਉਹ ਨਹੀਂ ਝੁਕਾ ਸਕੇ। ਇਹ ਕਿੱਥੇ ਆ ਕਹਿੰਦੇ ਇਹਨਾਂ ਦੀ ਔਕਾਤ ਯਾਰ, ਇਹਨਾਂ ਦਾ ਕੀ ਮੈਂ ਕਰਾਂ ਹੁਣ? ਮੈਂ ਤੇ ਕਿਸੇ ਵੇਲੇ ਤਰਸ ਕਰਦਾ ਇਹਨਾਂ ਤੇ ਵੀ ਇਹ ਵਿਚਾਰੇ ਕੋਈ ਸ਼ੂਗਰ ਦਾ ਮਰੀਜ਼, ਕੋਈ ਬੀਪੀ ਦਾ, ਕਿਸੇ ਨੂੰ ਪੀਲੀਆ ਹੋਇਆ, ਤੇ ਉਹ ਲੜਦੇ ਸਾਡੇ ਨਾਲ। ਕਿਤੇ ਤੁਹਾਨੂੰ ਸਿੱਖ ਹੀ ਨਹੀਂ ਟੱਕਰਿਆ ਕੋਈ, ਉਹ ਜਵਾਕ ਹੈ ਜਿਨ੍ਹਾਂ ਨਾਲ ਤੁਸੀਂ ਲੜਦੇ। ਜਿੱਦਣ ਕੋਈ ਸਿੱਖ ਦਾ ਹੱਥ ਫਿਰ ਗਿਆ, ਜੇ ਤੁਹਾਨੂੰ ਉਹਨੇ ਲੋਕ ਪਰਲੋਕ ਉੱਥੇ ਨਾ ਵਿਖਾਤੇ ਤੇ ਮੈਨੂੰ ਕਹ ਲੱਖ ਲਾਹਨਤ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੂਨ ਆ ਸਾਡੀਆਂ ਰਗਾਂ, ਸਾਨੂੰ ਲਲਕਾਰੋ ਨਾ, ਬੰਦੇ ਦੇ ਪੁੱਤ ਬਣ ਕੇ ਰਹੋ ਬਸ।
ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਸੋਨੂ ਜੰਡਿਆਲਾ, ਜਿਨ੍ਹਾਂ ਨੇ ਬੜੀਆਂ ਚੰਗੀਆਂ ਗੱਲਾਂ ਕੀਤੀਆਂ ਨੇ। ਹਾਲਾਂਕਿ ਸਾਡਾ ਮਕਸਦ ਜਿਹੜਾ ਹੈ ਦੋਨਾਂ ਸਟੇਟਾਂ ਨੂੰ ਤੋੜਨ ਦਾ ਨਹੀਂ ਹੈ, ਜੋੜਨ ਦਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਦੋਨੋਂ ਸਰਕਾਰਾਂ ਜਿਹੜੀਆਂ ਨਾ ਇਸ ਮਸਲੇ ਨੂੰ ਸੁਲਝਾਉਣ ਤੇ ਜਿਸ ਨੇ ਵੀ ਇਹ ਗਲਤੀ ਕੀਤੀ ਹੈ, ਕਿਉਂਕਿ ਸਿੱਖ ਕੌਮ ਦੇ ਜਿਹੜੇ ਹਿਰਦੇ ਨੇ ਉਹਨਾਂ ਦੇ ਨਾਲ ਇਹਨਾਂ ਨੇ ਵਰਲੁੰਦਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਕੋਲੋਂ ਸਖਤ ਤੌਰ ਤੇ ਉਹਨਾਂ ਤੇ ਕਾਰਵਾਈ ਹੋਵੇ, ਉਹਨਾਂ ਨੂੰ ਮਾਫੀ ਮੰਗਵਾਈ ਜਾਵੇ ਤਾਂ ਜੋ ਸਿੱਖਾਂ ਨੂੰ ਜਿਹੜਾ ਹੈ ਲੱਗੇ ਕਿ ਹਿਮਾਚਲ ਸਾਡੇ ਨਾਲ ਭਰਾਵਾਂ ਵਾਲਾ ਵਰਤੀਰਾ ਕਰ ਰਿਹਾ। ਕੈਮਰਾਮੈਨ ਰਿਤਿਕ ਦੇ ਨਾਲ ਵਿਕਰਮ ਗਿੱਲ, Khabar Har Pal India.